ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਗੁਰਬੀਰ ਸਿੰਘ ਦੇ ਕੋਲੇ ਦੋਸਤੋ ਆਏ ਆ। ਬਿਲਕੁਲ ਘਰ ਦੇ ਪਸ਼ੂ ਆ, ਘਰੇਲੂ ਪਸ਼ੂ ਆ। ਹੋਰ ਵੀ ਪਸ਼ੂ ਦੋਸਤੋ ਹੈਗੇ ਆ, ਬਿਲਕੁਲ ਘਰ ਦੇ ਪਸ਼ੂ ਨੇ। ਸੋ ਦੱਸਣ ਮੈਂ ਦੋਸਤੋ ਤਾਂ ਡਿਆਂ ਵੀ ਬਹੁਤੇ ਵੀਰ ਵਪਾਰੀ ਵੀਰਾਂ ਦੀ ਆਪਾਂ ਵੀਡੀਓ ਬਣਾਉਣੇ ਆ ਤੇ ਕਈ ਵਾਰ ਜਿਹੜਾ ਦੋਸਤੋ ਪਸ਼ੂ ਘਰ ਦੇ ਵਿੱਚੋਂ ਨਿਕਲਦਾ, ਘਰੇਲੂ ਪਸ਼ੂ ਹੁੰਦਾ, ਉਹ ਵੀ ਦੱਸਣਾ ਜ਼ਰੂਰੀ ਹੁੰਦਾ ਵੀ ਘਰ ਦਾ ਪਸ਼ੂ ਆ, ਕਿਉਂਕਿ ਰਿਕਾਰਡ ਆ। ਘਰ ਵਾਲਿਆਂ ਨੇ ਬਿਲਕੁਲ ਜਿਹੜਾ ਦੋਸਤੋ ਪਿਛਲੇ ਸੂਬਿਆਂ ਦੇ ਵਿੱਚ ਪਸ਼ੂ ਦੀ ਚਵਾਈ ਕੀਤੀ ਹੁੰਦੀ ਆ, ਉਹਦੇ ਬਿਹਾਫ ਤੇ ਜਿਹੜਾ ਦੋਸਤੋ ਆਪਾਂ ਅਗਲੇ ਸੂਬੇ ਦੀ ਜੱਜਮੈਂਟ ਕਰ ਸਕਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਸ਼ਾਹੀਵਾਲ ਵਹਿੜ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਕ੍ਰਾਸ ਸ਼ਾਹੀਵਾਲ ਵਹਿੜ ਹੈਗੀ ਆ। ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਹੈਗੀ ਆ। ਤਾਂ ਤਰੀਕ ਦੋਸਤੋ ਅੱਜ ਆਪਾਂ ਪੱਚੀ ਅਗਸਤ ਨੂੰ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ ਕੋਈ ਪੰਜ ਚਾਰ ਵਜੇ ਦਾ ਸਮਾਂ ਹੈਗਾ। ਫਿਲਹਾਲ ਵਹਿੜ ਗੱਭਣ ਆ, ਠੀਕ ਹੈ ਜੀ। ਟਾਈਮਿੰਗ ਜ਼ਰੂਰ ਦੱਸ ਦਿੰਦੇ ਆ। ਵਹਿੜ ਜਿਹੜੀ ਆ ਬਿਲਕੁਲ ਗੱਭਣ ਤੇ ਦਿਨ ਹਜੇ ਅਠਾਈ ਸਤਾਈ ਅਗਸਤ ਨੂੰ ਜਿਹੜੇ ਦੋਸਤੋ ਦਿਨ ਪੂਰੇ ਆ, ਹਜੇ ਤਿੰਨ ਚਾਰ ਦਿਨ ਪਏ ਆ, ਮਤਲਬ ਕਿ ਦਿਨ ਪੂਰੇ ਹੋਣ ਦੇ ਵਿੱਚ। ਬਾਕੀ ਵੱਡੀ ਵਹਿੜ ਆ, ਰਾਜੀ ਆ ਤੇ ਲੇਵਾ ਲੂਆ ਤੁਸੀਂ ਆ ਵੇਖ ਸਕਦੇ ਹੋ ਪੂਰਾ ਖੋਲ ਕੇ। ਆਰਡਰ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਪੂਰੀ ਪ੍ਰੋਪਰ ਬਣਾ ਕੇ ਫੇਰ ਇਸ ਵਹਿੜ ਨੇ ਸੂਣਾ ਹੈਗਾ, ਠੀਕ ਹੈ ਜੀ। ਤੇ ਥਣ ਥੁਣ ਪੂਰਾ ਮੋਟਾ ਗੁੱਲ ਥਣ ਆ, ਜਿੰਨੀਆਂ ਵੀ ਸ਼ਾਹੀਵਾਲ ਵਹਿੜਾਂ ਆਪਾਂ ਦੇਖਦੇ ਹਾਂ, ਚਾਹੇ ਕ੍ਰੋਸ ਅੰਗ ਦੇ ਵਿੱਚ ਹੋਣ ਚਾਹੇ ਪਿਓਰ ਹੋਣ, ਤੇ ਥਣ ਥੁਣ ਦੀ ਕੁਆਲਿਟੀ ਜਿਹੜੀ ਆ ਸਾਰੀਆਂ ਦੀ ਬਿਲਕੁਲ ਸੇਮ ਹੀ ਹੁੰਦੀ ਆ। ਆਹ ਦੇਖੋ ਜਰਾ, ਆਹ ਦੇਖ, ਠੀਕ ਹੈ ਜੀ। ਤੇ ਪਿਛਲੇ ਸੂਬਿਆਂ ਦਾ ਦੁੱਧ ਦੀ ਗੱਲ ਕਰ ਲਈਏ ਤੇ ਘਰ ਮਾਲਕਾਂ ਵੱਲੋਂ ਜਿਹੜਾ ਦੋਸਤੋ ਦੱਸਿਆ ਗਿਆ ਵੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਇਹ ਵਹਿੜ ਜਿਹੜੀ ਦੁੱਧ ਦਿੰਦੀ ਆ, ਠੀਕ ਆ। ਹਾਈਟ ਕੱਦ ਇੱਕ ਵਾਰੀ ਫਿਰ ਦੱਸ ਦਿੰਦੇ ਵੀ ਫੁੱਲ ਬਟਾ ਫੁੱਲ ਵੱਡੀ ਆ, ਠੀਕ ਆ। ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦੇ ਜਿਵੇਂ ਦੀ ਆਪਾਂ ਐਚ ਐਫ ਵਹਿੜ ਦੇਖਦੇ ਹਾਂ, ਠੀਕ ਆ ਜੀ। ਬਾਕੀ ਤਿੱਪਣ ਇੱਕ ਨੰਬਰ ਆ, ਘਰ ਦਾ ਪਸ਼ੂ ਆ, ਕੋਈ ਵੀਰ ਆਵੇ ਆਪਦੀ ਤਸੱਲੀ ਆ ਤੁਸੀਂ ਤਿੱਪ ਕੇ, ਠੀਕ ਆ ਜੀ, ਕਰ ਸਕਦੇ ਜੀ, ਕਿਉਂਕਿ ਗੱਭਣ ਵਹਿੜ ਆ, ਤਸੱਲੀ ਜਿਹੜੀ ਆਪਾਂ ਤਿੱਪ ਕੇ ਕਰ ਸਕਦੇ ਹਾਂ। ਫੇਸ ਕੁਆਲਿਟੀ ਇੱਕ ਵਾਰੀ ਆ ਤੁਸੀਂ ਦੇਖ ਕੇ ਚੈੱਕ ਕਰੋ, ਠੀਕ ਹੈ ਜੀ। ਆਹ ਦੇਖੋ ਜੀ, ਬਾਕੀ ਕੰਨ ਦੇ ਵਿੱਚ ਕੋਈ ਟੈਗਿੰਗ ਹੋਈ ਸੀ ਦੋਸਤੋ ਤਾਂ ਕਰਕੇ ਕੋਈ ਵੱਢਿਆ ਜਾਂ, ਠੀਕ ਹੈ ਜੀ, ਅੱਧਾ ਕੰਨ ਹਾਫ ਜਿਹੜਾ ਵੱਢਿਆ, ਉਹ ਤੁਸੀਂ ਵੀਡੀਓ ਦੇ ਵਿੱਚ ਨਜ਼ਰ ਮਾਰ ਲਿਓ। ਤੇ ਫੇਸ ਕੁਆਲਿਟੀ ਚੰਗੀ, ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ। ਇਹਨੂੰ ਖੋਲ ਕੇ ਨਾ ਲੰਮਾ ਤੋੜ ਦਿਆ ਜੀ। ਆਹ ਦੇਖੋ ਜੀ, ਸੋ ਜਿਹੜੇ ਵੀਰ ਨੇ ਦੋਸਤੋ ਘਰੇ ਵਹਿੜ ਰੱਖਣੀ ਆ, ਠੀਕ ਹੈ ਜੀ, ਉਹ ਵੀ ਤੁਸੀਂ ਆਪਦੀ ਨਰਕ ਪਰਖ ਕਰਕੇ ਤਸੱਲੀ ਨਾਲ ਖਰੀਦ ਸਕਦੇ ਹੋ। ਕਿਸੇ ਵਪਾਰੀ ਵੀਰ ਨੇ ਗਾਂ ਵਪਾਰ ਦੀ ਲੈਣ ਦੇ ਲਈ ਖਰੀਦਣੀ ਹੈ, ਠੀਕ ਹੈ ਜੀ, ਤੇ ਦੋ ਪੈਸੇ ਨਫਾ ਵੀ ਦੇ ਦੂਗੀ ਤੁਹਾਨੂੰ। ਬਾਕੀ ਮੁੱਲ ਜਿਹੜਾ ਦੋਸਤੋ ਪੰਜਾਹ ਹਜ਼ਾਰ ਇਸ ਵਹਿੜ ਦੀ ਡਿਮਾਂਡ ਆ।
ਜੀ।
ਪੰਜਾਹ ਹਜ਼ਾਰ ਦੇ ਵਿੱਚੋਂ ਕੋਈ ਛੋਟ ਛੱਪਾ ਮੌਕੇ ਤੇ ਮਾਨਤਾਨ ਦੋਸਤੋ ਹਰ ਵਾਰ ਦੀ ਤਰ੍ਹਾਂ ਜ਼ਰੂਰ ਕੀਤਾ ਜਾਂਦਾ।
ਸਿਮਰਨਜੀਤ ਮਨਜੀਤ ਸਿੰਘ।
ਬਾਕੀ ਕੋਈ ਵੀ ਮਾਨਤਾਨ ਉਹ ਮੌਕੇ ਦਾ ਹੈ ਜੀ, ਠੀਕ ਆ। ਪੰਜਾਹ ਹਜ਼ਾਰ ਦੇ ਵਿੱਚ ਦੋਸਤੋ ਜਿਹੜੀ ਇਹ ਵੈੜ ਦਿੱਤੀ ਜਾਊਗੀ।
ਨਹੀਂ ਜੀ,
ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹੈ ਜੀ, ਠੀਕ ਆ।
ਇਹ ਹੈਗਾ।
ਤੇ ਆਹ ਵੇਖੋ ਥਣ ਲੇਵਾ। ਲੈ ਆਓ ਜੀ, ਮੋੜ ਦਈਏ। ਠੀਕ ਹੈ ਜੀ। ਇਹ ਵੈੜ ਦੋਸਤੋ ਬਿਲਕੁਲ ਘਰ ਦੀ ਵੈੜ, ਜਿਹੜੀ ਘਰੇਲੂ ਵੈੜ ਵਿਕਾਊ ਆ। ਮੁੱਲ ਪੰਜਾਹ ਹਜ਼ਾਰ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਨੰਬਰ ਆਪਾਂ ਤੁਹਾਡੇ ਬਿਲਕੁਲ ਸਾਹਮਣੇ ਰੱਖਦੇ ਨੇ। ਨੰਬਰ ਵੀਰ ਜੀ ਬੋਲਦੇ ਆ ਜੀ।
ਇਹ ਛਿਆਨਵੇਂ ਚਾਰ ਸੌ ਸੱਠ ਚਾਰ ਜ਼ੀਰੋ ਜ਼ੀਰੋ ਸਤਾਰਾਂ।
ਹਾਂਜੀ, ਛਿਆਨਵੇਂ ਛਿਆਨਵੇਂ ਚਾਰ ਸੌ ਸੱਠ,
ਚਾਰ ਸੌ ਸੱਠ ਚਾਰ ਜ਼ੀਰੋ ਜ਼ੀਰੋ ਸਤਾਰਾਂ।
ਠੀਕ ਹੈ, ਚਾਰ ਡਬਲ ਜ਼ੀਰੋ ਸਤਾਰਾਂ, ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਨੰਬਰ ਵੀਰ ਗੁਰਬੀਰ ਸਿੰਘ ਦੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਇਸ ਵੈੜ ਨੂੰ ਖਰੀਦਣ ਦੇ ਲਈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।